ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਭਾਈ ਤਾਰੂ ਸਿੰਘ ਬੋਲਿਆ, ਉਹ ਸ਼ੇਰ ਵਾਂਗੂ ਗੱਜਿਆ ਜਰਾ ਨੀ ਡੋਲਿਆ, ਉਹ ਸ਼ੇਰ ਵਾਂਗੂ ਗੱਜਿਆ ਜਰਾ ਨੀ ਡੋਲਿਆ।
ਤੂੰ ਨੀ ਕੱਲਾ, ਸਾਰਾ ਵੇਖੇਗਾ ਜਮਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ।
ਖਾਲਸੇ ਦਾ ਕਿਹਾ ਬਿਰਥਾ ਨੀ ਜਾਵੇਗਾ, ਥੋੜੇ ਦਿਨਾਂ ਤੱਕ ਵੇਖੀ ਸਮਾਂ ਆਵੇਗਾ, ਉਹ ਥੋੜੇ ਦਿਨਾਂ ਤੱਕ ਵੇਖੀ ਸਮਾਂ ਆਵੇਗਾ।
ਰੱਬ ਨੇ ਬਣਾਇਆ ਕੈਸਾ ਹੈ ਬਹਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ।
ਉਹ ਪਾਪ ਵਾਲਾ ਬੇੜਾ ਨੱਕੋ ਨੱਕ ਭਰਿਆ, ਇੰਨਾ ਪਾਪ ਜਾਂਦਾ ਨੀ ਖੁਦਾ ਤੋਂ ਜਰਿਆ, ਉਹ ਇੰਨਾ ਪਾਪ ਜਾਂਦਾ ਨੀ ਖੁਦਾ ਤੋਂ ਜਰਿਆ।
ਬੇੜੀ ਤੇਰੀ ਘਿਰੀ ਵਿੱਚ ਹੈ ਤੂਫਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ।
ਉਹ ਜੇ ਕੋਈ ਤੇਥੋਂ ਹੁੰਦਾ ਹੈ ਉਪਾ ਕਰ ਲੈ, ਜਿੰਨਾ ਯਾਦ ਹੁੰਦਾ ਏ ਖੁਦਾ ਨੂੰ ਕਰ ਲੈ, ਉਹ ਜਿੰਨਾ ਯਾਦ ਹੁੰਦਾ ਏ ਖੁਦਾ ਨੂੰ ਕਰ ਲੈ।
ਸਾਥ ਨਹੀਂ ਉਹ ਦੇਣਾ ਤੇਰਾ ਦਰਬਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ।
ਉਹ ਤੇਰੇ ਸੰਗੀ ਸਾਥੀ ਨਹੀਂ ਉਹ ਕੰਮ ਆਉਣਗੇ, ਜਮਾਂ ਕੋਲ ਤੈਨੂੰ ਉਹ ਵੀ ਨਾ ਛੁਡਾਉਣਗੇ, ਉਹ ਜਮਾਂ ਕੋਲ ਤੈਨੂੰ ਉਹ ਵੀ ਨਾ ਛੁਡਾਉਣਗੇ।
ਮੌਤ ਦਾ ਤਿਆਰ ਤੇਰਾ ਪਰਵਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਦਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ।
ਉਹ ਠੀਕ ਕਿਹਾ ਮੰਨੂ ਦਲਬੀਰ ਗਿੱਲ ਦਾ, ਪਾਪੀਆਂ ਨੂੰ ਫਲ ਕੀਤੀਆਂ ਦਾ ਮਿਲਦਾ, ਉਹ ਪਾਪੀਆਂ ਨੂੰ ਫਲ ਕੀਤੀਆਂ ਦਾ ਮਿਲਦਾ।
ਸੂਰਵਿੰਡ ਬੈਂਕਾ ਗਾਉਣਗੇ ਤਰਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ, ਜੁੱਤੀ ਅੱਗੇ ਲਾ ਕੇ ਤੈਨੂੰ ਲੈ ਜੂ ਖਾਨਾ ਏ।